ਫਗਵਾੜਾ ਜਲੰਧਰ ਹਾਈਵੇ ਦੇ ਉੱਪਰ ਅੱਗ ਦੇ ਭਾਂਬੜ ਮਚ ਜਾਂਦੇ ਨੇ। ਦੋ ਗੱਡੀਆਂ ਟਕਰਾਉਣ ਦੇ ਨਾਲ ਸੜਕ ਦੇ ਉੱਪਰ ਇੱਕ ਵੱਡਾ ਹਾਦਸਾ ਵਾਪਰ ਜਾਂਦਾ ਹੈ। ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਮੈਂ ਅਭੀ ਕਿਸੇ ਤੁਹਾਡੇ ਨਾਲ ਦੇਖ ਰਹੇ ਹੋ Saanjh Tv. ਇਸ ਸਮੇਂ ਦੀ ਜੋ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ, ਦੇਰ ਰਾਤ ਜਦੋਂ ਜਲੰਧਰ ਫਗਵਾੜਾ ਹਾਈਵੇ ਦੇ ਉੱਪਰ ਇੱਕ ਵੱਡਾ ਹਾਦਸਾ ਵਾਪਰ ਜਾਂਦਾ ਹੈ। ਹਾਦਸਾ ਵੀ ਇਹੋ ਜਿਹਾ ਜਿਸ ਦੇ ਵਿੱਚੋਂ ਅੱਗ ਦੀਆਂ ਲਪਟਾਂ ਨਿਕਲਦੀਆਂ ਸਾਹਮਣੇ ਆਉਂਦੀਆਂ ਨੇ। ਤਸਵੀਰਾਂ ਦੇਖ ਸਕਦੇ ਹੋ, ਬੇਹੱਦ ਹੀ ਖੌਫਨਾਕ ਤਸਵੀਰਾਂ ਜੋ ਕਿ ਜਲੰਧਰ ਫਗਵਾੜਾ ਹਾਈਵੇ ਤੋਂ ਇਹ ਤਸਵੀਰਾਂ ਸਾਹਮਣੇ ਆਉਂਦੀਆਂ ਨੇ, ਜਿੱਥੇ ਕਿ ਦੋ ਡ- ਗੱਡੀਆਂ ਦੇ ਟਕਰਾਉਣ ਦੇ ਨਾਲ ਅੱਗ ਲੱਗ ਜਾਂਦੀ ਹੈ। ਹਾਲਾਂਕਿ ਜਦੋਂ ਪੁਲਿਸ ਮੁਲਾਜ਼ਮ ਜੋ ਕਿ ਮੌਕੇ ਤੇ ਅਧਿਕਾਰੀ ਖੜੇ ਸੀਗੇ, ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਗਈ, ਉਹਨਾਂ ਨੇ ਦੱਸਿਆ ਕਿ ਪਹਿਲਾਂ ਇੱਕ ਗੱਡੀ ਸੀਗੀ ਜੋ ਕਿ ਡਿਵਾਈਡਰ ਦੇ ਨਾਲ ਟਕਰਾ ਕੇ ਪਲਟ ਜਾਂਦੀ ਹੈ। ਉਸ ਤੋਂ ਬਾਅਦ ਐਸਐਸਐਫ ਫਗਵਾੜਾ ਦੀ ਜਿਹੜੀ ਟੀਮ ਹੈ ਉਹ ਮੌਕੇ ਤੇ ਪਹੁੰਚਦੀ ਹੈ ਤੇ ਉਹਨਾਂ ਦੇ ਵੱਲੋਂ ਜਿਹੜਾ ਹੈ ਉਹਨਾਂ ਨੂੰ ਸੁਰੱਖਿਅਤ ਜਿਹੜਾ ਹੈ ਗੱਡੀ ਦੇ ਵਿੱਚੋਂ ਕੱਢ ਲਿੱਤਾ ਜਾਂਦਾ ਹੈ। ਉਹਨਾਂ ਨੇ ਕਿਹਾ ਕਿ ਜਿਹੜੇ ਵੀ ਫੱਟੜ ਲੋਕ ਸੀਗੇ ਉਹਨਾਂ ਨੂੰ ਅਸੀਂ ਹਸਪਤਾਲ, ਸਿਵਲ ਹਸਪਤਾਲ ਪਹੁੰਚਾਇਆ, ਲੇਕਿਨ ਜਦੋਂ ਟ੍ਰੈਫਿਕ ਸਲੋ ਸੀਗੀ ਤਾਂ ਪਿੱਛੋਂ ਜਿਹੜੀਆਂ ਗੱਡੀਆਂ ਫਾਸਟ ਆ ਰਹੀਆਂ ਸੀਗੀਆਂ ਉਹਨਾਂ ਦੀ ਆਪਸੀ ਵਿੱਚ ਟੱਕਰ ਹੁੰਦੀ ਹੈ ਤੇ ਉਸ ਤੋਂ ਬਾਅਦ ਉਹਨਾਂ ਗੱਡੀਆਂ ਨੂੰ ਅੱਗ ਲੱਗਣ ਦੀ ਖਬਰ ਵੀ ਸਾਹਮਣੇ ਆਈ ਹੈ। ਤਸਵੀਰਾਂ ਦੇਖ ਸਕਦੇ ਹੋ। ਲੇਕਿਨ ਇੱਕ ਜਿਹੜਾ ਹੋਰ ਸਸਪੈਂਸ ਦੇਖਣ ਨੂੰ ਮਿਲਦਾ ਹੈ ਕਿ ਗੱਡੀਆਂ ਦੀ ਗੱਲ ਤਾਂ ਅ, ਦੱਸੀ ਜਾਂਦੀ ਹੈ, ਲੇਕਿਨ ਉਹਦੇ ਵਿਚਕਾਰ ਮੋਟਰਸਾਈਕਲ ਨੂੰ ਅੱਗ ਲੱਗਣ ਦੀ ਵੀ ਖਬਰ ਸਾਹਮਣੇ ਆਈ ਹੈ ਕਿ ਦੇਖ ਸਕਦੇ ਹੋ ਕਿ ਦੇਰ ਰਾਤ ਫਗਵਾੜਾ ਜਲੰਧਰ ਹਾਈਵੇ ਦੇ ਉੱਪਰ ਇੱਕ ਵੱਡਾ ਹਾਦਸਾ ਹੁੰਦਾ ਹੈ, ਜਿਸ ਦੇ ਵਿੱਚ ਅੱਗ ਦੇ ਭਾਂਬੜ ਮੱਚਦੇ ਹੋਏ ਸਾਹਮਣੇ ਆਉਂਦੇ ਦੇਖ ਸਕਦੇ ਹੋ। ਹਾਲਾਂਕਿ ਦੱਸਿਆ ਜਾ ਰਿਹਾ ਜੋ ਤੱਕ ਹੁਣ ਤੱਕ ਜੀ ਜੋ ਖਬਰ ਹੈ ਕਿ ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਲੇਕਿਨ ਜਿਹੜੇ ਲੋਕ ਜ਼ਖਮੀ ਸੀਗੇ ਉਹਨਾਂ ਨੂੰ ਸਿਵਲ ਹਸਪਤਾਲ ਪੁਲਿਸ ਦੀ ਟੀਮ ਵੱਲੋਂ ਪਹੁੰਚਾਇਆ ਗਿਆ ਤੇ ਫਸਟ ਏਡ ਕੀਤਾ ਗਿਆ। ਲੇਕਿਨ ਇਹ ਤਸਵੀਰਾਂ ਦੇਖ ਸਕਦੇ ਹੋ, ਤਸਵੀਰਾਂ ਜੋ ਕਿ ਜਲੰਧਰ ਫਗਵਾੜਾ ਹਾਈਵੇ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਦੋ ਗੱਡੀਆਂ ਟਕਰਾਉਣ ਦੇ ਨਾਲ ਅੱਗ ਤਾਂ ਲੱਗਦੀ ਹੈ, ਲੇਕਿਨ ਉਸ ਦੇ ਨਾਲ ਨਾਲ ਇੱਕ ਗੱਡੀ ਉਸ ਤੋਂ ਪਹਿਲਾਂ ਅੱਗੇ ਡਿਵਾਈਡਰ ਦੇ ਨਾਲ ਟਕਰਾ ਕੇ ਪਲਟੀ ਹੁੰਦੀ ਹੈ ਤੇ ਇੱਕ ਮੋਟਰਸਾਈਕਲ ਦੀ ਵੀ ਅੱਗ ਲੱਗਣ ਦੀ ਖਬਰ ਸਾਹਮਣੇ ਆਉਂਦੀ ਹੈ। ਲੇਕਿਨ ਪੁਲਿਸ ਅਧਿਕਾਰੀ ਦਾ ਕੀ ਕਹਿਣਾ ਹੈ ਇਸ ਪੂਰੀ ਖਬਰ 'ਚ ਦੇਖਿਓ। ਫਗਵਾੜਾ ਤੋਂ ਯਸ਼ ਸ਼ਰਮਾ ਦੀ ਇੱਕ ਖਾਸ ਰਿਪੋਰਟ।
ਸਰ, ਇੱਧਰੋਂ ਅਸੀਂ ਆ ਰਹੇ ਸੀ, ਆਪਣਾ ਫੇਲਿਅਰ ਅਟੈਂਡ ਕਰਕੇ ਰੇਲਵੇ ਦੇ ਵਿੱਚ ਹੈਗੇ ਹਾਂ ਅਸੀਂ।
ਜੀ।
ਚਹੇੜੂ ਤੋਂ ਜਸਟ ਫੇਲਿਅਰ ਅਟੈਂਡ ਕਰਕੇ ਆਲਰੇਡੀ ਇੱਥੇ ਟ੍ਰੈਫਿਕ ਜਾਮ ਬਹੁਤ ਜ਼ਿਆਦਾ ਸੀ।
ਜੀ।
ਅਸੀਂ ਪੁਲ ਦੇ ਥੱਲੇ ਜਦੋਂ ਗੱਡੀ ਇਸ ਪਾਸੇ ਆਏ ਆ ਤੇ ਗੱਡੀ ਸਾਡੀ ਰੁਕੀ ਹੈ।
ਹੂੰ।
ਅੱਗੇ ਟੋਟਲੀ ਜੈਮ ਸੀਗਾ ਤੇ ਹਾਰਡਲੀ ਤੀਹ ਸੈਕਿੰਡ ਨਹੀਂ ਹੋਏ ਗੱਡੀ ਚੱਲੀ ਨੂੰ, ਮਤਲਬ ਰੁਕੀ ਹੋਈ ਹੈ।
ਹੂੰ।
ਸਾਈਡ ਤੇ ਜਿਹੜਾ ਲੰਬਾ ਅ, ਟਰਾਲਾ ਖੜਿਆ, ਇਹ ਸਾਡੇ ਰਾਈਟ ਸਾਈਡ ਤੇ ਸੀਗਾ।
ਜੀ। ਓਕੇ।
ਤੇ ਜਸਟ ਉੱਪਰੋਂ ਮੈਨੂੰ ਡੀਆਰਐਲ ਦੇ ਵਿੱਚ ਦੇਖਿਆ ਕਿ ਪਿੱਛੋਂ ਇੱਕਦਮ ਕੋਈ ਤੇਜ਼ ਲਾਈਟ ਆਈ ਹੈ, ਉਹ ਬੱਸ ਹਿੱਟ ਕੀਤੀ, ਉਸ ਤੋਂ ਬਾਅਦ ਕੁਛ ਨਹੀਂ ਆਈਡੀਆ ਕੀ ਹੋਇਆ।
ਹੂੰ। ਤੁਹਾਡੀ ਗੱਡੀ ਕਿਹੜੀ ਹੈ?
ਕਰੇਟਾ ਸੀਗੀ ਭਾਈ, ਅੱਗੇ ਵਾਈਟ ਕਲਰ।
ਤੇ ਕੀ ਨਾਮ ਹੈ ਤੁਹਾਡਾ ਤੇ ਕਿੱਥੇ ਦੇ ਰਹਿਣ ਵਾਲੇ?
ਮੇਰਾ ਅੰਮ੍ਰਿਤਪਾਲ ਸਿੰਘ ਜੀ, ਜ- ਜਲੰਧਰ ਰਹਿੰਦੇ ਅਸੀਂ ਤੇ ਕੋਈ
ਜੀ। ਓਕੇ, ਤੇ ਹੁਣ ਤੁਸੀਂ ਫਗਵਾੜੇ ਵਾਲੀ ਸਾਈਡ ਤੋਂ ਆ ਰਹੇ ਸੀਗੇ?
ਚਹੇੜੂ ਸਾਹਮਣੇ ਸਟੇਸ਼ਨ ਤੋਂ ਆ ਰਹੇ ਹਾਂ।
ਹੂੰ।
ਹਾਂਜੀ, ਚਹੇੜੂ।
ਕਿੰਨੀਆਂ ਗੱਡੀਆਂ ਦਾ ਜਿਹੜਾ ਐਕਸੀਡੈਂਟ ਹੋਇਆ?
ਸਰ, ਸਾਡੀ ਅੱਗੇ ਸੀਗੀ, ਪਿੱਛੋਂ ਆ ਕੇ ਹਿੱਟ ਕੀਤੀ ਹੈ।
ਹੂੰ।
ਉਹ ਨਾਲ ਹੀ ਉਸ ਤੋਂ ਬਾਅਦ ਮੇਰਾ ਲੌਕ ਹੋ ਗਿਆ।
ਜੀ।
ਦੋ ਬੈਗ ਖੋਲ੍ਹਿਆ, ਮੈਨੂੰ ਇੰਨਾ ਕੁ ਆਈਡੀਆ ਹੈ।
ਹੂੰ।
ਪਰ ਨਾਲ ਮੇਰੇ ਸਾਈਡ ਤੇ ਸੀਟ ਤੇ ਸੀਗੇ ਇੱਕ ਕੋ ਪੈਸੇਂਜਰ ਸੀਟ ਤੇ, ਤੇ ਅੱਗੇ ਹਾਈਲੈਕਸ ਗੱਡੀ ਸੀਗੀ ਕੋਈ black colour the I think.
ਜੀ। ਹੂੰ।
ਉਹਨਾਂ ਵਿੱਚ ਤਿੰਨ ਚਾਰ ਸੀਗੇ, ਦੋ ਸਰਦਾਰ ਮੁੰਡੇ ਸੀਗੇ ਤੇ ਦੋ ਦੂਜੇ ਮੁੰਡੇ ਸੀਗੇ ਨਾਲ ਆਪਣਾ।
ਤੇ ਉਹਨਾਂ ਨੇ ਪੁੱਛਿਆ ਇਦਾਂ ਕਰਕੇ ਤੇ ਮੈਨੂੰ ਕੁਛ ਆਈਡੀਆ ਨਹੀਂ, ਬਾਲ ਖੁੱਲੇ ਸੀ ਸਾਰਾ ਕੁਝ ਤੇ ਮੇਰੇ ਸਾਈਡ ਤੇ ਖੁੱਲ ਨਹੀਂ ਪਾਇਆ ਤੇ ਇਹਨਾਂ ਨੂੰ ਖੋਲ ਕੇ ਇਹਨਾਂ ਨੇ ਦਰਵਾਜ਼ਾ ਪੁਸ਼ ਕੀਤਾ ਜ਼ੋਰ ਦੀ, ਫਿਰ ਬਾਹਰ ਕੱਢਿਆ, ਫਿਰ ਮੈਨੂੰ ਖਿੱਚ ਕੇ ਦੋਨੋਂ ਨਾਲ ਬਾਹਰ ਕਢਾਇਆ।
ਕੋਈ ਜਾਨੀ ਨੁਕਸਾਨ ਵੀ ਹੋਇਆ?
ਸਰ ਹਜੇ ਤੱਕ ਇੱਦਾਂ ਨਹੀਂ, ਬਟ ਸਿਰ ਤੇ ਥੋੜ੍ਹਾ ਜਿਹਾ ਅਹ, ਦਰਦ ਹੋ ਰਿਹਾ ਤੇ ਬਾਲ ਖੁੱਲੇ ਥੋੜ੍ਹਾ ਬੰਨੇ ਹੋਏ।
ਹੂੰ ਤੁਸੀਂ ਕਿੰਨੇ ਜਣੇ ਗੱਡੀ ਦੇ ਵਿੱਚ ਮੌਜੂਦ ਸੀ?
ਦੋ ਬੰਦੇ ਸੀਗੇ ਜੀ
ਓਕੇ, ਤੇ ਕੋਈ ਬਾਈਕ ਵਾਲਾ ਵੀ ਭਾਜੀ ਚਪੇਟ 'ਚ ਆਇਆ?
ਸਰ, ਉਹ ਸਾਈਡ ਤੇ ਡਿੱਗੇ ਹੋਏ ਸੀਗੇ, ਬਟ ਇੰਨਾ ਨਹੀਂ ਪਤਾ ਸਰ ਕੌਣ ਕੌਣ ਕਿੰਨੇ ਬੰਦੇ ਸੀਗੇ।
ਓਕੇ ਓਕੇ।
ਦੋ ਕੁ ਬੰਦੇ ਤਾਂ ਲੈ ਕੇ ਗਏ ਹੋਏ ਆ ਐਂਬੂਲੈਂਸ, ਬਾਕੀ ਨਹੀਂ ਪਤਾ।
ਪੀ ਐਸ ਸਦਰ ਅ, ਦੇ ਹੇਠ ਪੈਂਦੇ ਏਰੀਏ ਦੇ ਵਿੱਚ ਇੱਕ ਬਰੋਡ ਡੈਡ ਅਤੇ ਇੱਕ ਸੱਟਾਂ ਨਾਲ ਮੇਰੇ ਕੋਲ ਰੋਡ ਸਾਈਡ ਸੱਟਾਂ ਨਾਲ ਦੋ ਮੁੰਡੇ ਆਏ ਹੈ।
ਕੀ ਕੀ ਨਾਮ ਇਹਨਾਂ ਦੇ ਸੀਗੇ ਜੀ?
ਉਹ ਮੈਂ ਦੱਸਣਾ ਮੁਸ਼ਕਿਲ ਹੈ, ਬਟ ਹੈ ਕਿ ਇਹਦੇ ਵਿੱਚ ਇੱਕ ਦੇ ਅ, ਸ਼ੁਰੂਆਤੀ ਦੇਖਣ 'ਤੇ ਲੱਗਦਾ ਫ੍ਰੈਕਚਰ ਹੈ ਖੱਬੇ ਪੱਟ ਦਾ, ਇੱਕ ਬਰੋਡ ਡੈਡ ਸੀ।
ਤੇ ਮੈਂ ਐਸਏ ਬਲਜੀਤ ਰਾਮ, ਐਸਐਸਐਫ ਫਗਵਾੜਾ। ਤੇ ਇਹ ਤੋਂ ਜਿੱਥੇ ਅੱਗ ਲੱਗੀ, ਇਹ ਤੋਂ ਮੂਹਰੇ ਗੱਡੀ ਇੱਕ ਪਲਟ ਗਈ ਕਾਰ, ਤੇ ਉਹ ਡਿਵਾਈਡਰ ਨਾਲ ਟਕਰਾਉਣ ਨਾਲ। ਜਦੋਂ ਟਕਰਾਉਣ ਨਾਲ ਅਸੀਂ ਕੁਦਰਤੀ ਗਸ਼ਤ ਤੇ ਜਾ ਰਹੇ ਸੀ ਜਾਂ ਦੇਖਿਆ, ਨਾਲੇ ਸਾਨੂੰ ਇੱਕ ਸੌ ਬਾਰਾਂ ਤੋਂ ਕਾਲ ਆ ਗਈ ਵੀ ਜਾ ਕੇ ਦੇ- ਦੇਖਿਓ। ਅਸੀਂ ਪਹਿਲਾਂ ਹੀ ਪਹੁੰਚ ਗਏ ਸੀ, ਕੁਦਰਤੀ ਲੰਘ ਰਹੇ ਸੀ ਗਸ਼ਤ ਤੇ। ਜਦੋਂ ਲੰਘ ਰਹੇ ਸੀ ਤਾਂ ਗੱਡੀ ਉਹ ਪਲਟੀ ਸੀ, ਉਹਦੇ ਵਿੱਚ ਇੱਕ ਜੈਂਟ ਸੀ, ਇੱਕ ਲੇਡੀ, ਇੱਕ ਬੱਚਾ। ਉਹਨਾਂ ਨੂੰ ਬਾਹਰ ਕੱਢ ਕੇ ਦੂਜੀ ਗੱਡੀ ਬਿਠਾ ਕੇ ਜਲੰਧਰ ਭੇਜਿਆ। ਤੇ ਉਹ ਗੱਡੀ ਪਰੇ ਹਾਲੇ ਕਰਾ ਰਿਹਾ ਸੀ, ਪਿੱਛੋਂ ਟ੍ਰੈਫਿਕ ਸਲੋ ਆ ਰਿਹਾ ਸੀ। ਉਹ ਗੱਡੀ ਮੋਹਲੀ ਪਲਟਣਾ ਡਿਵਾਈਡਰ ਨਾਲ, ਪਿੱਛੋਂ ਸਲੋ ਆ ਰਿਹਾ ਸੀ। ਤਕਰੀਬਨ ਜਿੱਥੇ ਗੱਡੀ ਇਹ ਪਹਿਲਾਂ ਐਕਸੀਡੈਂਟ ਪਲਟੀ ਸੀ, ਉਹ ਤੋਂ ਦੋ ਸੌ, ਤਿੰਨ ਸੌ ਮੀਟਰ, ਚਾਰ ਸੌ ਮੀਟਰ ਤੇ ਪਿੱਛੇ ਸਲੋ ਟ੍ਰੈਫਿਕ ਚੱਲ ਰਿਹਾ ਸੀ। ਉਹ ਜਦੋਂ ਸਲੋ ਚੱਲ ਰਿਹਾ ਸੀ ਤੇ ਪਿੱਛੇ ਅਸੀਂ ਦੇਖਿਆ ਤੇ ਧੂੰਆਂ ਨਿਕਲ ਰਿਹਾ, ਜਾਂ ਮੌਕੇ ਨਾਲ ਗਏ ਤਾਂ ਦੋ ਕਾਰਾਂ ਨੂੰ ਆਪਸ ਵਿੱਚ ਹੀ ਟਕਰਾਉਣ ਨਾਲ ਅ, ਅੱਗ ਲੱਗ ਗਈ।
ਇਹ ਗੱਡੀਆਂ ਗੱਡੀਆਂ ਆਪਸ 'ਚ ਟਕਰਾਈਆਂ, ਜਿਹੜਾ ਅੱਗੇ ਟਰੱਕ ਹੈ ਜਾਂ ਉਹਦੇ 'ਚ ਟਕਰਾਈਆਂ ਜੀ?
ਨਹੀਂ, ਆਪਸ ਵਿੱਚ ਹੀ ਇਹ ਟਕਰਾ ਗਈਆਂ, ਕਿਉਂਕਿ ਉਹ ਮੋਹਰੇ ਕਾਰਾਂ ਟ- ਅਸੀਂ ਪਰੇ ਕਰਾ ਰਹੇ ਸੀ, ਇਹ ਦੋ ਲਾਈਨਾਂ ਉੱਥੇ ਇੱਕ ਲਾਈਨ ਚੱਲ ਰਹੀ ਸੀ। ਉਹ ਅਸੀਂ ਕੋਨ ਲਾ ਕੇ ਸਾਰੇ ਉਹਨੂੰ ਸਲੋ ਚੱਲ ਰਿਹਾ ਸੀ, ਤਾਂ ਇਹ ਪਿੱਛੋਂ ਸਲੋ ਸੀਗਾ। ਫਿਰ ਜਾ ਕੇ ਦੇਖੀਆਂ ਤਾਂ ਦੋਵਾਂ ਕਾਰਾਂ ਨੂੰ ਅੱਗ ਲਾਈ।
ਸਰ, ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ ਇਹਨਾਂ 'ਚ?
ਫੱਟੜ ਹੋਏ ਸੀ ਬੰਦੇ, ਫਿਰ ਉਹਨਾਂ ਨੂੰ ਸਿਵਲ ਹਸਪੀਟਲ ਐਂਬੂਲੈਂਸ ਮੰਗਾ ਕੇ ਫਗਵਾੜੇ।
ਸੁਣਨ 'ਚ ਇੱਥੇ ਆ ਰਿਹਾ ਸੀ ਵੀ ਦੋ ਬੰਦਿਆਂ ਦੀ ਡੈਥ ਹੋ ਗਈ ਹੈ।
ਨਹੀਂ, ਹਾਲੇ ਕੋਈ ਨਹੀਂ, ਅਸੀਂ ਤਾਂ ਫੱਟੜ ਭੇਜੀ ਦੋ ਵਿਅਕਤੀ ਸਿਵਲ ਹਸਪੀਟਲ ਫਗਵਾੜੇ।
ਕਿੰਨੇ ਵਿਅਕਤੀ ਸੀ ਗੱਡੀਆਂ 'ਚ ਭਾਜੀ?
ਇਹ ਹਾਲੇ ਪਤਾ ਕਰਦੇ, ਜਲੰਧਰ ਦੇ ਸੀ। ਆਪਸ ਵਿੱਚ ਹੀ ਇਹਨਾਂ ਦੀਆਂ ਦੋ ਹੀ ਗੱਡੀਆਂ ਟਕਰਾ ਗਈਆਂ ਟ੍ਰੈਫਿਕ ਸਲੋ ਕਰਕੇ।
ਜਿਹੜਾ ਇੱਕ ਮੋਟਰਸਾਈਕਲ ਵੀ ਸਵਾਰ, ਉੱਥੇ ਮੋਟਰਸਾਈਕਲ ਨੂੰ ਵੀ ਅੱਗ ਲੱਗੀ ਹੈ।
ਹਾਂਜੀ, ਉਹ ਹੁਣ ਦੇਖਦੇ ਹਾਂ, ਪਿੱਛੇ ਮੋਟਰਸਾਈਕਲ ਲੱਗੀ ਅੱਗ ਜੀ, ਤਾਂ ਜਿਹੜੇ ਫੱਟੜ ਸੀ ਉਹਨਾਂ ਨੂੰ ਮੌਕੇ ਨਾਲ ਅਸੀਂ ਸਿਵਲ ਹਸਪੀਟਲ ਐਂਬੂਲੈਂਸ ਮੰਗਾ ਕੇ।
ਸਿਵਲ ਹਸਪੀਟਲ ਫਗਵਾੜਾ ਜਾਂ ਸਿਵਲ ਹਸਪੀਟਲ ਜਲੰਧਰ ਜੀ?
ਇਹ ਫਗਵਾੜਾ ਜੀ। ਤੇ ਉਸ ਤੋਂ ਬਾਅਦ ਫਾਇਰ ਬ੍ਰਿਗੇਡ ਵੀ ਫਗਵਾੜੇ ਤੋਂ ਕੰਟਰੋਲ ਫੋਨ ਕਰਕੇ ਮੰਗਾਈ, ਤਾਂ ਕਾਰਾਂ ਦੀ ਅੱਗ ਬੁਝਾਈ। ਜਿਹੜਾ ਤੀਜਾ ਟਰੱਕ ਸੀਗਾ ਤੇ ਉਹਦੇ ਟਾਇਰਾਂ ਨੂੰ ਵੀ ਲੱਗ ਗਈ ਸੀ, ਤਾਂ ਉਹ ਵੀ ਬੁਝਾਈ, ਤੇ ਬਾਕੀ ਟ੍ਰੈਫਿਕ ਨੂੰ ਹੁਣ ਕੰਟਰੋਲ ਕੀਤਾ ਜੀ।
ਮੌਕੇ ਤੇ ਭਾਜੀ ਫਾਇਰ ਬ੍ਰਿਗੇਡ ਆ ਗਈ ਹੈ ਜੀ?
ਮੌਕੇ ਨਾਲ ਫਾਇਰ ਬ੍ਰਿਗੇਡ ਵੀ ਆ ਗਈ ਜੀ, ਐਂਬੂਲੈਂਸ ਵੀ ਆ ਗਈ, ਅੱਗ ਤੇ ਕਾਬੂ ਪਾ ਲਿਆ ਗਿਆ ਜੀ।
ਅੱਗ ਤੇ ਕਾਬੂ ਪਾ ਲਿਆ ਗਿਆ ਜੀ?
ਇਹ
ਕੀ ਕਾਰਨ ਕੀ ਹੋ ਸਕਦਾ ਲੜਾਈ ਉਹਦੀ ਅੱਗ ਲੱਗ?
ਇਹ ਕਾਰਨ ਇਹੀ ਹੈ ਜੀ, ਇਹ ਟ੍ਰੈਫਿਕ ਸਲੋ ਚੱਲ ਰਹੀ ਸੀ, ਉਹ ਪਿੱਛੋਂ ਗੱਡੀਆਂ ਤੇਜ਼ ਆਉਂਦੀਆਂ ਸੀ, ਯਾਨੀ ਕਿ ਮੂਹਰੇ ਸਲੋ ਸੀ ਪਿੱਛੋਂ ਤੇ ਉਹ ਆ ਪਿੱਛੇ ਟਕਰਾ ਗਈਆਂ। ਜਿੱਥੇ ਅਸੀਂ ਖੜੇ ਸੀ ਉਹ ਤੋਂ ਚਾਰ ਪੰਜ ਸੌ ਮੀਟਰ ਤੇ ਪਿੱਛੇ ਟਕਰਾ ਗਈਆਂ। ਅਸੀਂ ਫਿਰ ਲਾਪਟਾਂ ਦੇਖੀਆਂ, ਮੌਕੇ ਨਾਲ ਪਹੁੰਚੇ, ਲੋਕਾਂ ਦੇ ਸੰਯੋਗ ਨਾਲ ਉਹਨਾਂ ਨੂੰ ਬਾਹਰ ਕੱਢ ਕੇ ਐਂਬੂਲੈਂਸ ਪਾ ਕੇ ਸਿਵਲ ਹਸਪਤਾਲ ਫਗਵਾੜੇ ਭੇਜਿਆ ਜੀ। ਇਹ ਅਚਾਨਕ ਆਪਸ ਵਿੱਚ ਹੀ ਟਕਰਾ ਗਈਆਂ ਤੇ ਇਹਦੇ ਵਿੱਚ ਆਹ ਦੋ ਕਾਰਾਂ ਸੀ, ਦੋ ਕਾਰਾਂ ਦਾ ਨੁਕਸਾਨ ਹੋਇਆ।